ਅੱਜ ਸ- ਸਨਾਤਨ ਕ੍ਰਾਂਤੀ ਦਲ ਪੰਜਾਬ ਦੀ ਮੀਟਿੰਗ ਗੁਰਦਾਸਪੁਰ ਵਿੱਚ ਹੋਈ, ਜਿਸ ਵਿੱਚ ਵੀਨੂ ਮਲਹੋਤਰਾ ਜੀ ਐਡਵੋਕੇਟ ਦੀ ਰਹਿਨੁਮਾਈ ਹੇਠ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਨਵੀਨ ਭੱਲਾ ਜੀ ਨੂੰ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਵੀਨੂ ਮਲਹੋਤਰਾ ਜੀ ਫਾਈਨਾਂਸ ਸੈਕਟਰੀ ਬਣਾਏ ਗਏ ਸਿਟੀ ਦੇ। ਰਮਨ ਸ਼ਰਮਾ ਜੀ ਸਾਰੇ ਐਗਜ਼ੈਕਟਿਵ ਮੈਂਬਰ ਸਾਰੇ ਬਣਾਏ ਗਏ, ਅਹੁਦੇਦਾਰੀਆਂ ਦਿੱਤੀਆਂ ਗਈਆਂ। ਔਰ ਇਹਨਾਂ ਦਾ ਕੰਮ ਇਹ ਹੈ ਕਿ ਇਹ ਸ਼ਹਿਰ ਦੇ ਵਿੱਚ ਜੋ ਵੀ ਧਾਰਮਿਕ ਗਤੀਵਿਧੀਆਂ, ਕੋਈ ਵੀ ਸਨਾਤਨ ਦੇ ਪ੍ਰਤੀ ਸਨਾਤਨੀ ਕ- ਦੇ ਕੰਮ ਹੋਣਗੇ, ਇਹ ਅੱਗੇ ਵੱਧ ਚੜ੍ਹ ਕੇ ਕੰਮ ਕਰਨਗੇ, ਸ਼ਹਿਰ ਦੀ ਭਲਾਈ ਵਾਸਤੇ ਕੰਮ ਕਰਨਗੇ। ਸਾਡੇ ਗੁਰਦਾਸਪੁਰ ਵਿੱਚ ਕੁਝ ਅਸਮਾਜਿਕ ਗਤੀਵਿਧੀਆਂ ਹੋ ਰਹੀਆਂ ਨੇ, ਜਿਸ ਨੂੰ ਆਪਾਂ ਰੋਕਣ ਦੇ ਲਈ ਡੀਸੀ ਨੂੰ, ਐਸਐਸਪੀ ਸਾਹਿਬ ਨੂੰ, ਸਾਰਿਆਂ ਨੂੰ ਮੈਮੋਰੰਡਮ ਦੇਵਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰਿਆਂ ਤੇ ਰੋਕ ਲਗਾਈ ਜਾਏ। ਅਸ਼- ਜਿਹੜੇ ਵੀ ਕੋਈ ਵੀ ਅਸਮਾਜਿਕ ਕੰਮ ਕ- ਗੁਰਦਾਸਪੁਰ ਵਿੱਚ ਹੋਣਗੇ ਅੱਗੇ ਤੋਂ ਵੀ, ਉਹਨਾਂ ਤੇ ਵੀ ਰੋਕ ਲਾਉਣ ਦੇ ਲਈ ਆਪਾਂ ਚੌਵੀ ਘੰਟੇ ਹਾਜ਼ਰ ਰਵਾਂਗੇ। ਅਸੀਂ ਲੀਗਲ ਕਾਰਵਾਈ ਵੀ ਕਰਾਂਗੇ। ਜੇ ਸਾਡੀ ਨਾ ਕਿਤੇ ਸੁਣਵਾਈ ਹੋਈ, ਆਪਾਂ ਉਸ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਉੱਥੋਂ ਆਪਾਂ ਡਾਇਰੈਕਸ਼ਨਾਂ ਲੈ ਕੇ ਕੰਮ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।